ਛਿੱਟੇ ਜਿਹੜੇ ਹੈ ਚੁੱਲ੍ਹੇ ਤਾਈਂ ਪਹੁੰਚ ਗਏ। ਮੈਂ ਇਸ ਕਰਕੇ ਕਹਿ ਰਿਹਾ, ਸਾਡੇ ਰਾਜਨੀਤਿਕ ਮਤਭੇਦ ਹੋ ਸਕਦੇ ਹੈ, ਵਿਰੋਧਾਭਾਸ ਹੈ, ਹੋ ਵੀ ਸਕਦਾ ਹੈ, ਪਰ ਅਸੀਂ ਕੋਈ ਦੁਸ਼ਮਣ ਨਹੀਂ। ਕਿ ਦੁਸ਼ਮਣ ਵੀ ਜਿੱਥੇ ਕਿਤੇ ਕਿਸੇ ਨਾਲ ਦੁਸ਼ਮਣੀ ਵੀ ਹੈ, ਪਰ ਸਾਡੀਆਂ ਧੀਆਂ, ਬੇਟੀਆਂ, ਬੀਬੀਆਂ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ। ਬਹੁਤ ਹੀ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਆਹ ਜਿਹੜੇ ਚਿੱਕੜ ਹੁਣ ਘਰਾਂ ਦੇ ਅੰਦਰ ਤਾਈਂ ਪਹੁੰਚਣ ਲੱਗਿਆ, ਇਸ ਕਰਕੇ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ, ਕਿਉਂਕਿ ਕੱਲ੍ਹ ਦੇ ਮੈਨੂੰ ਸਾਥੀ ਪੁੱਛ ਰਹੇ ਆ ਵੀ ਤੁਸੀਂ ਜੋ ਸਾਡੇ ਉਮੀਦਵਾਰ ਸ਼ੀਤਲ ਜੀ ਨੇ ਕਈ ਗੱਲਾਂ ਕਹੀਆਂ, ਉਹਨਾਂ ਨੂੰ ਤੁਸੀਂ ਪੁਸ਼ਟੀ ਕਰਦੇ ਹੋ, ਕੀ ਕਹਿੰਦੇ ਹੋ? ਮੈਂ ਤਾਂ ਇੰਨਾ ਹੀ ਕਹੂੰਗਾ, ਭਗਵੰਤ ਮਾਨ ਜੀ ਨੂੰ ਆਦਤ ਹੈ, ਇਹਨਾਂ ਨੇ ਬਹੁਤ ਸਾਰੇ ਇਲਜ਼ਾਮ ਲਾਏ ਹੈ, ਆਪਣੇ ਵਿਰੋਧੀਆਂ ਤੇ ਵੀ ਲਾਏ ਹੈ। ਕਈ ਵਾਰੀ ਕਈ ਅਜਿਹੇ ਹਰਕਤਾਂ ਵੀ ਹੋਈਆਂ ਜਦੋਂ ਆਪਣੇ ਜਿਹੜੇ ਰਾਜਨੀਤਿਕ ਇਹਨਾਂ ਦੇ ਪ੍ਰਤੀਦਵੰਦੀ ਸੀ, ਉਹਨਾਂ ਦੇ ਘਰਾਂ ਦੇ ਉੱਤੇ ਵੀ, ਉਹਨਾਂ ਦੇ ਪਰਿਵਾਰ ਦੇ ਅੰਦਰ ਵੀ ਕੋਈ ਚਾਰਜਿਸ ਵਗੈਰਾ ਲਾਉਣ ਦੀ ਕੋਸ਼ਿਸ਼ ਕੀਤੀ, ਤੇ ਮੈਨੂੰ ਇਸ ਗੱਲ ਦੀ ਖੁਸ਼ੀ, ਉਦੋਂ ਸਾਰੇ ਲੋਕਾਂ ਨੇ ਇਕਜੁੱਟ ਹੋ ਕੇ ਇਸ ਗੱਲ ਦੀ ਨਿਖੇਧੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਗੱਲਾਂ ਆਪਣੀਆਂ ਵਾਪਸ ਲੈਣੀਆਂ ਪਈਆਂ। ਪਰ ਅੱਜ ਜਦੋਂ ਆਹ ਨੌਬਤ ਆਪਣੇ ਉੱਤੇ ਆ ਗਈ ਭਗਵੰਤ ਮਾਨ ਜੀ ਦੇ ਉੱਤੇ, ਮੇਰੀ ਇੰਨੀ ਉਹਨਾਂ ਨੂੰ ਗੁਜ਼ਾਰਿਸ਼ ਹੋਊਗੀ ਵੀ ਭਗਵੰਤ ਮਾਨ ਜੀ, ਇਸ ਤੋਂ ਪਹਿਲਾਂ ਕਿ ਆਹ ਮਸਲਾ ਹੋਰ ਤੂਲ ਪਕੜੇ, ਲੋਕਾਂ ਦੇ ਵਿੱਚ ਪਰਿਵਾਰਾਂ ਦੇ ਨਾਮ ਘੜੀਸੇ ਜਾਣ, ਆਪਣੇ ਆਪ ਇਸ ਮੁੱਦੇ ਦੇ ਉੱਤੇ ਕੋਈ ਇਨਕੁਆਇਰੀ, ਕਿਉਂਕਿ ਆਹ ਖੁਦ ਆਪਣਾ ਮੁੱਖ ਮੰਤਰੀ ਦੇ ਆਪ ਦੇ ਪਰਿਵਾਰ ਦਾ ਮਸਲਾ ਹੈ, ਇੱਕ ਕ੍ਰੈਡੀਬਲ ਇਨਵੈਸਟੀਗੇਸ਼ਨ, ਵਿਸ਼ਵਸਨੀयਤਾ ਜਿਹਦੀ ਲੋਕਾਂ ਦੇ ਵਿੱਚ ਬਰਕਰਾਰ ਰੱਖੀ ਜਾ ਸਕੇ, court monitored inquiry, a time bound inquiry ਹੋਣੀ ਚਾਹੀਦੀ ਹੈ। ਨਹੀਂ ਤਾਂ ਮੈਂ ਸਮਝਦਾ, ਜਿਸ ਤਰ੍ਹਾਂ ਮੈਂ ਅੱਜ ਲਿਖਿਆ ਵੀ ਹੈ, a Caesar's wife must be above suspicion। ਬਹੁਤ ਜ਼ਰੂਰੀ ਹੈ ਲੋਕਤੰਤਰ ਦੇ ਅੰਦਰ ਤੇ ਸਾਡੀ ਸਮਾਜ ਦੀ ਮਰਿਆਦਾਵਾਂ ਦੇ ਅੰਦਰ ਵੀ ਇਸ ਕਿਸਮ ਦਾ ਕੋਈ ਚਿੱਕੜ ਕਿਸੇ ਤੇ ਨਾ ਪਵੇ। ਤੇ ਹੁਣ ਜਦੋਂ ਇੱਕ ਹੋਮ ਮੇਕਰ, ਇੱਕ ਗ੍ਰਹਿਣੀ ਦਾ ਰੂਪ ਛੱਡ ਕੇ ਜਦੋਂ ਚਾਹੇ ਦਿੱਲੀ ਦੇ ਅੰਦਰ ਦੇਖਣ ਨੂੰ ਮਿਲਿਆ, ਚਾਹੇ ਇੱਥੇ ਹੁਣ ਦੇਖਣ ਨੂੰ ਮਿਲ ਰਿਹਾ ਹੈ, ਜਦੋਂ ਘਰ ਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ ਤਾਂ ਸਭ ਉਹਦੇ ਅੰਦਰ ਇਸ ਰਾਜਨੀਤੀ ਦੇ ਚਿੱਕੜ ਦੀ ਜਿਹੜੀ ਐਨਵਾਇਰਮੈਂਟ ਉਹਦੇ 'ਚ ਛਿੱਟੇ ਡਿੱਗਦੇ ਡਿੱਗਦੇ, ਉਹਦਾ ਫੈਸਲਾ ਉਹ ਕਰਨ ਵੀ ਉਹ ਪਰਿਵਾਰ ਦਾ ਆਪਣਾ ਦੇਖ ਕੇ ਰੱਖਣ। ਪਰ ਮੇਰੀ ਇੰਨੀ ਬੇਨਤੀ ਹੈ ਵੀ ਉਹ ਇੱਕ ਕੋਰਟ ਮੋਨੀਟਰ ਇਨਕੁਆਇਰੀ ਇੰਸਟੀਚਿਊਟ ਕਰਨ। ਜਿੱਥੇ ਤਾਈਂ ਇਲਜ਼ਾਮਾਂ ਦਾ ਸਵਾਲ ਹੈ, ਡਿਟੇਲ 'ਚ ਜਾਣ ਦੀ ਬਜਾਏ ਮੈਂ ਇੰਨਾ ਹੀ ਕਹੂੰਗਾ ਵੀ ਇਹ ਇਲਜ਼ਾਮ ਲਗਾ ਕੇ ਇੱਕ ਚੀਜ਼ ਸਪਸ਼ਟ ਕਰਤੀ ਸਾਡੇ ਉਮੀਦਵਾਰ ਸ਼ੀਤਲ ਅੰਗੁਰਾਲ ਜੀ ਨੇ ਵੀ ਹੁਣ ਤਾਈਂ ਤਾਂ ਭਗਵੰਤ ਮਾਨ ਜੀ ਨੂੰ ਆਦਤ ਸੀ, ਲੋਕਾਂ ਨੂੰ ਕਹਿ ਰਹੇ ਸੀ, ਆਪਣੇ ਜਿਹੜੇ ਰਾਜਨੀਤਿਕ ਪ੍ਰਤੀਦਵੰਦੀ ਸੀਗੇ, ਚਾਹੇ ਕਾਂਗਰਸ ਦੇ ਪ੍ਰੈਜ਼ੀਡੈਂਟ, punjab ਕਾਂਗਰਸ ਦੇ ਪ੍ਰੈਜ਼ੀਡੈਂਟ, ਚਾਹੇ ਸੀਐਲਪੀ ਲੀਡਰ, ਚਾਹੇ ਡਿਪਟੀ ਚੀਫ ਮਿਨਿਸਟਰ ਵਗੈਰਾ, ਹਰੇਕ ਅਸੈਂਬਲੀ ਮੀਟਿੰਗ ਦੇ ਅੰਦਰ, ਵਿਧਾਨ ਸਭਾ 'ਚ ਉਹਨਾਂ ਨੇ, ਭਗਵੰਤ ਮਾਨ ਜੀ ਨੇ ਬਾਰ-ਬਾਰ ਕਿਹਾ ਕਿ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਅੱਜ ਸ਼ੀਤਲ ਅੰਗੁਰਾਲ ਜੀ ਨੇ ਉਹ ਕੰਮ ਕਰਕੇ ਦਿਖਾਤਾ ਜਿਹੜੇ ਕਾਂਗਰਸ ਦੇ 15 ਜਾਂ 18, ਹੁਣ 15 ਰਹਿ ਗਏ, 15 ਕੁ ਐਮਐਲਏ ਨਹੀਂ ਕਰ ਸਕੇ, ਉਹ ਇਕੱਲੇ ਬੰਦੇ ਨੇ ਕਹਿਤਾ। ਅੱਜ ਉਹਨਾਂ ਦੀ ਲੈਂਗੁਏਜ 'ਚ ਭਗਵੰਤ ਮਾਨ ਜੀ ਨੇ ਕਿਹਾ, ਭਗਵੰਤ ਮਾਨ ਜੀ, ਮੇਰੀ ਅੱਖ 'ਚ ਪਾ ਕੇ ਗੱਲ ਕਰੋ। He proven his mettle ਵੀ ਹਰੇਕ ਬੰਦੇ ਨੂੰ ਭਗਵੰਤ ਮਾਨ ਜੀ ਦਬਾ ਨਹੀਂ ਸਕਦੇ। ਉਹਨਾਂ ਦੇ ਜਿਸ ਤਰ੍ਹਾਂ ਕਹਿੰਦੇ ਆ ਵੀ ਚੋਰ ਦੇ ਪੈਰ ਨਹੀਂ ਹੁੰਦੇ, ਉਹਨਾਂ ਦੇ ਹੋ ਸਕਦਾ ਆਪਣੇ ਦਿਲ ਦੇ ਅੰਦਰ ਖੋਟ ਸੀਗਾ, ਇਸ ਕਰਕੇ ਅੱਖ 'ਚ ਪਾ ਕੇ ਗੱਲ ਨਹੀਂ ਕਰ ਸਕਦੇ। ਪਰ ਅੱਜ ਸ਼ੀਤਲ ਅੰਗੁਰਾਲ ਜੀ ਨੇ ਕਹਿਣ ਦੀ ਹਿੰਮਤ ਦਿਖਾਈ ਹੈ and I believe with clear conscience ਉਹਨਾਂ ਨੇ ਆਪਣੀ ਗੱਲ ਕਹੀ ਹੈ। ਤੇ ਹੁਣ ਜੇ ਭਗਵੰਤ ਮਾਨ ਜੀ ਆਹ ਕਹਿੰਦੇ ਆ ਵੀ ਮੈਂ ਪਰਚੇ ਪਵਾ ਕੇ ਪਰਚੇ ਅੰਦਰ ਕਰ ਦੂੰਗਾ, ਇਹ ਕਰ ਦੂੰਗਾ, ਭਗਵੰਤ ਮਾਨ ਜੀ, ਆਹ ਜਿਹੜੀ ਦੋਗਲੀ ਪਾਲਿਸੀ ਤੁਸੀਂ ਖੇਡ ਰਹੇ ਹੋ, ਉੱਥੇ ਕਹਿ ਰਹੇ ਹੋ ਵੀ ਸਰਕਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਹੈ, ਤੇ ਅੱਜ ਤੁਹਾਨੂੰ ਸ਼ੀਤਲ ਅੰਗੁਰਾਲ ਜੀ ਦੇ ਉੱਤੇ ਪਰਚੇ ਕਰਾਉਣੇ ਯਾਦ ਆ ਗਏ। ਸੋ ਪਲੀਜ਼ ਰਿਫਰੇਨ ਤੁਸੀਂ, ਜਿਹੜਾ ਪੈਮਾਨੇ ਸਾਰਿਆਂ ਤੇ ਬਰਾਬਰ ਹੀ ਲਾਗੂ ਹੁੰਦੇ ਆ। You are also not immune. ਸਾਰੇ ਜਿਹੜੇ ਹੈ ਰਾਜਨੀਤਿਕ, ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਇਸ ਕਿਸਮ ਦੀ ਦੁਰਵਰਤੋਂ ਕਾਨੂੰਨ ਦੀ ਕਰੇ। ਦੂਜਾ ਮਸਲਾ ਜਿਹੜਾ ਹੈ, ਉਹ ਵੀ ਜਿਸ ਤਰ੍ਹਾਂ ਕਰਪਸ਼ਨ ਦਾ ਮੁੱਦਾ ਪੰਜਾਬ 'ਚ ਆਮ ਹੋ ਗਿਆ, ਦੂਜਾ ਸਭ ਤੋਂ ਵੱਡਾ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਅੰਦਰ ਹੈ, ਡਰੱਗਸ ਦਾ ਹੈ। ਦੋ ਘਟਨਾਵਾਂ ਅੱਜ ਵਾਪਰੀਆਂ। ਇੱਕ ਤਾਂ ਅੱਜ ਖਬਰ ਹੋਰ ਲੱਗੀ ਹੈ ਪੇਪਰ 'ਚ ਵੀ ਬਠਿੰਡੇ ਦੇ ਅੰਦਰ ਪਿਛਲੇ 8 ਦਿਨਾਂ 'ਚ ਚਾਰ ਨੌਜਵਾਨ ਮੌਤਾਂ ਨਸ਼ੇ ਕਰਕੇ ਹੋਈਆਂ। ਉਸ ਤੋਂ ਕੁਝ ਦਿਨ ਪਹਿਲਾਂ ਸਾਰੇ ਅਖਬਾਰਾਂ ਨੇ ਬੜੀ ਪ੍ਰਮੁੱਖਤਾ ਨਾਲ ਲਾਇਆ ਸੀਗਾ ਵੀ 14 ਦਿਨਾਂ ਦੇ ਅੰਦਰ 14 ਮੌਤਾਂ ਹੋਈਆਂ, ਜਿਹਨੂੰ ਲੈ ਕੇ ਬੜਾ ਬਵਾਲ ਖੜਾ ਹੋਇਆ ਸੀਗਾ। ਡੀਜੀਪੀ ਨੂੰ ਆਪਣੇ ਚੀਫ ਮਿਨਿਸਟਰ ਦੀ ਗੱਲ ਕੱਟਣੀ ਪਈ ਕਿਉਂਕਿ ਉਹਦਾ ਲਾਹਾ ਉਹਦਾ ਕ੍ਰੈਡਿਟ ਲੈਣ ਵਾਸਤੇ ਭਗਵੰਤ ਮਾਨ ਜੀ ਨੇ ਕਿਹਾ ਵੀ ਮੈਂ 10,000 ਪੁਲਿਸ ਟ੍ਰਾਂਸਫਰਸ ਕੀਤੀਆਂ, ਜਿਹਨੂੰ ਉਹਨਾਂ ਨੇ ਨਿਗੇਟ ਕੀਤਾ ਡੀਜੀਪੀ ਸਾਹਿਬ ਨੇ। ਪਰ ਇੱਕ ਨਾਲ ਦੂਜੀ ਘਟਨਾ ਵੀ ਹੋਈ ਹੈ, ਜਿਹੜਾ ਕੱਲ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਮਹਿੰਦਰ ਭਗਤ ਜੀ, ਉਹਨਾਂ ਨੇ ਇੱਕ ਟਵੀਟ ਪਾਇਆ। ਉਹਦੇ ਵਿੱਚ ਉਹ ਕਹਿ ਰਹੇ ਹੈ ਵੀ ਜਲੰਧਰ ਵੈਸਟ ਦੇ ਬੱਚੇ ਬੱਚੇ ਨੂੰ ਪਤਾ ਹੈ ਨਸ਼ਾ ਕੌਣ ਵੇਚ ਰਿਹਾ, ਤੇ ਮੈਂ ਐਮਐਲਏ ਬਣਦੇ ਹੀ ਪ੍ਰਾਇਓਰਟੀ ਦੇ ਉੱਤੇ ਕੁਝ ਦਿਨਾਂ ਦੇ ਅੰਦਰ ਹੀ ਇਸ ਨਸ਼ੇ ਦੇ ਵਪਾਰ ਨੂੰ ਖਤਮ ਕਰ ਦੂੰਗਾ। ਇਹਦੇ ਨਾਲ ਦੋ ਗੱਲਾਂ ਸਾਬਤ ਹੋ ਗਈਆਂ, ਇੱਕ ਤਾਂ ਅਖਬਾਰਾਂ ਦੀਆਂ ਸੁਰਖੀਆਂ ਪੂਰੇ ਪੰਜਾਬ ਦੇ ਉੱਤੇ, ਤੇ ਦੂਜਾ ਜਿਹੜਾ ਜਲੰਧਰ ਵੈਸਟ ਦਾ ਮੁੱਦਾ ਹੈ ਕਿ ਇੱਥੇ ਬੱਚੇ ਬੱਚੇ ਨੂੰ ਪਤਾ ਹੈ, ਕਹਿੰਦਾ ਜਾਣੇ ਨਾ ਜਾਣੇ ਗੂਲੇ ਨਾ ਜਾਣੇ ਬਾਗ ਤੋਂ ਸਾਰਾ ਜਾਣੇ ਹੈ। ਕੱਲੇ ਭਗਵੰਤ ਮਾਨ ਜੀ ਨੂੰ ਨਹੀਂ ਪਤਾ, ਉਹਨਾਂ ਦੀ ਸਰਕਾਰ ਨੂੰ ਨਹੀਂ ਪਤਾ, ਬਾਕੀ ਭਗਵੰਤ ਮਾਨ ਜੀ ਦੇ ਜਿਹੜੇ ਉਮੀਦਵਾਰ ਹੈ ਭਗਤ ਜੀ ਨੂੰ ਵੀ ਪਤਾ ਹੈ ਤੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਪਤਾ ਹੈ, ਤੇ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ? ਇੱਕ ਗੱਲ ਐਸਟੈਬਲਿਸ਼ ਹੁੰਦੀ ਹੈ ਵੀ ਇੱਥੇ ਨਸ਼ੇ ਦਾ ਵਪਾਰ ਚੱਲ ਰਿਹਾ। ਜਿਹੜਾ ਕੰਮ 2.25 2.5 ਸਾਲ ਦੇ ਅੰਦਰ ਭਗਵੰਤ ਮਾਨ ਜੀ ਦੀ ਸਰਕਾਰ ਨਹੀਂ ਕਰ ਸਕੀ, ਹੁਣ ਉਹ ਕਿਵੇਂ ਕਰ ਦੇਣਗੇ ਸਾਹਿਬ? ਕਿਸ ਤਰ੍ਹਾਂ ਮਹਿੰਦਰ ਭਗਤ ਜੀ ਉਹ ਮਸਲਾ ਹੱਲ ਕਰ ਦੇਣਗੇ ਜਿਹੜੇ ਮੁੱਖ ਮੰਤਰੀ ਸਾਹਿਬ 25,000 ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਗਏ ਹਰਮੰਦਰ ਸਾਹਿਬ, ਉਦੋਂ ਨਹੀਂ ਮਸਲਾ ਹੱਲ ਹੋਇਆ। ਠੀਕਰੀ ਪਹਿਰੇ ਪਿੰਡਾਂ ਦੇ ਅੰਦਰ ਲੱਗਣ ਲੱਗੇ, ਉਦੋਂ ਨਹੀਂ ਮਸਲਾ ਹੱਲ ਹੋਇਆ। ਉਹਦੇ ਬਾਅਦ ਇਕੱਲੇ ਠੀਕਰੀ ਪਹਿਰੇ ਨਹੀਂ ਸਾਹਿਬ, ਈਵਨ ਜਿਹੜੇ ਕੈਂਡੀਡੇਟ ਚੁਣੇ ਗਏ ਹੈ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੀ, ਉਹਨਾਂ ਨੇ ਵੀ ਇਸੇ ਗੱਲ ਦਾ ਸਹਾਰਾ ਲਿਆ ਵੀ ਮੈਂ ਤਾਂ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰਨ ਆਇਆ। ਹੁਣ ਹੋਰ ਕਿਹੜਾ ਮਸਲਾ ਰਹਿ ਗਿਆ ਸਾਹਿਬ? ਮੈਂ ਭਗਵੰਤ ਮਾਨ ਜੀ ਨੂੰ ਅੱਜ ਆਹ ਪੁੱਛਣ ਵਾਸਤੇ ਇੱਥੇ ਬੈਠਾ, ਭਗਵੰਤ ਮਾਨ ਜੀ, have you outsourced ਠੀਕਰੀ ਪਹਿਰੇ ਗੁਰੂ ਮਹਾਰਾਜ ਤੇ ਛੱਡਤਾ ਵੀ ਅਰਦਾਸ ਨਾਲ ਹੀ ਗੱਲ ਨਿਬੜ ਜੂਗਾ, ਜਾਂ ਜਿਹੜਾ ਕੋਈ ਦੁਬਈ ਤੋਂ ਆਇਆ ਕੋਈ ਹੋਰ ਆ ਕੇ ਹੋਰ ਹਰੇਕ ਜਣਾ ਖਣਾ ਅੱਜ ਕੱਲ੍ਹ ਜਿਹੜਾ ਵੀ, ਅੱਜ ਮੈਂ ਇੱਕ ਹੋਰ ਇੱਕ ਅਖਬਾਰ 'ਚ ਲੱਗੀ ਹੈ ਵੀ ਇੱਕ ਨੇ ਸਨਾਰੀਆ ਜੇਲ੍ਹ 'ਚੋਂ ਬੈਠੇ ਕਿਹਾ ਕਿ ਮੈਨੂੰ ਵੈਲਫੇਅਰ ਵਾਸਤੇ ਪਰੋਲ ਦੇ ਦਿੱਤੀ ਜਾਵੇ। ਸਰ, ਸਾਰੇ ਇਹ ਡਰੱਗ ਤੇ ਵੈਲਫੇਅਰ ਵਾਲੇ ਕੰਮ ਜੇਲ੍ਹਾਂ 'ਚੋਂ ਹੋਣਗੇ। ਉਹ ਕਹਿੰਦੇ ਸਾਨੂੰ ਉੱਥੋਂ ਛੁੱਟੀ ਦੇ ਦਿਓ। ਕਈ ਲੋਕਾਂ ਨੇ ਕੱਲ ਮੈਂ ਦੇਖੀ ਐਪਲੀਕੇਸ਼ਨ ਪਾਈਆਂ, ਸਪੀਕਰ ਸਾਹਿਬ ਨੂੰ ਲਿਖਿਆ, ਕੋਈ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਵੀ ਕਿਉਂਕਿ ਉਹਨਾਂ ਨੇ ਨਸ਼ਾ ਛੁਡਾਉਣਾ, ਇਸ ਕਰਕੇ ਉਹਨਾਂ ਨੂੰ ਐਨਐਸਏ ਤੋਂ ਬੇਲ ਦੇ ਦਿੱਤੀ ਜਾਵੇ। ਉਹ ਕਹਿੰਦੇ ਮੈਨੂੰ ਵੈਲਫੇਅਰ ਵਾਸਤੇ ਦੇ ਦਿੱਤੀ ਜਾਵੇ। ਸਾਹਿਬ, ਪੰਜਾਬ ਕਿਹੜੇ ਪਾਸੇ ਤੁਰਿਆ ਜਾਂਦਾ ਹੈ? ਮੈਂ ਆਹ ਜਿਹੜੇ ਮੁੱਢਲੇ ਸਵਾਲ ਲੈ ਕੇ ਅੱਜ ਭਗਵੰਤ ਮਾਨ ਜੀ ਕੋਲ ਆਇਆ। ਭਗਵੰਤ ਮਾਨ ਜੀ, your dereliction of duty, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਹਥਿਆਰ ਸਿੱਟ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਛੱਲੇ ਗਾ ਰਹੇ ਹੋ, ਕਿਕਲੀਆਂ ਗਾ ਰਹੇ ਹੋ। ਆਹ ਕੰਮ ਸਟੇਜ ਆਰਟਿਸਟ ਨੂੰ ਸ਼ੋਭਾ ਦਿੰਦੇ, ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ ਸਾਹਿਬ।
Subscribe to One India channel and never miss an update.